ਸਤਿ ਸ੍ਰੀ ਅਕਾਲ ਜੀ। ਆਪਣੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਜ ਦੀ ਵੀਡੀਓ ਮੇਰੀਆਂ ਭੈਣਾਂ ਤੇ ਵੀਰਾਂ ਵਾਸਤੇ ਬਹੁਤ ਹੀ ਖਾਸ ਹੋਣ ਵਾਲੀ ਹੈ। ਜਿਸ ਚੀਜ਼ ਬਾਰੇ ਮੈਂ ਇਸ ਵੀਡੀਓ ਨੂੰ ਬਣਾਉਣ ਲੱਗੀ ਹਾਂ, ਉਹ ਹਰ ਇੱਕ ਦੀ ਅੱਜ ਕੱਲ ਹਰ ਇੱਕ ਭੈਣ ਨੂੰ, ਹਰ ਇੱਕ ਭਰਾ ਨੂੰ ਇਹ ਪ੍ਰੋਬਲਮ ਹੈਗੀ। ਇਹ ਤਿੰਨ ਚਾਰ ਸਾਲ ਪਹਿਲਾਂ ਮੈਨੂੰ ਵੀ ਪ੍ਰੋਬਲਮ ਹੋ ਗਈ ਸੀ, ਇੰਨੀ ਜ਼ਿਆਦਾ ਹੋ ਗਈ ਸੀਗੀ ਕਿ ਮੈਨੂੰ ਡਾਕਟਰ ਨੇ ਕਹਿਤਾ ਸੀ ਵੀ ਜਾਂ ਤਾਂ ਆਪਰੇਸ਼ਨ ਹੋਊਗਾ, ਨਹੀਂ ਫਿਰ ਤੁਹਾਨੂੰ ਬੈੱਡ ਰੈਸਟ ਰੱਖਣੀ ਪਊਗੀ। ਮੈਂ ਗੱਲ ਕਰ ਰਹੀ ਹਾਂ ਐਲ ਫੋਰ ਤੇ ਐਲ ਫਾਈਵ, ਜਿਹੜੀਆਂ ਆਪਣੀਆਂ ਨਰਵਸ ਸਿਸਟਮ ਨੇ, ਜਿਹੜੀਆਂ ਆਪਣੀਆਂ ਨਾੜਾਂ ਨੇ, ਆਪਾਂ ਕਹਿੰਦੇ ਹਾਂ ਵੀ ਗੈਪ ਪੈ ਗਿਆ ਜਾਂ ਦਾ ਨਸ ਦਬ ਗਈ ਹੈ ਨਾ। ਇਸ ਚੀਜ਼ ਦਾ ਇਲਾਜ ਮੈਂ ਤੁਹਾਨੂੰ ਅੱਜ ਬਿਲਕੁਲ ਹੈ ਨਾ ਘਰੇਲੂ ਤਰੀਕੇ ਦੇ ਨਾਲ ਦੱਸੂੰਗੀ। ਮੈਂ ਖੁਦ ਇਸ ਦਾ ਹਨਾ ਇਲਾਜ ਕਰਵਾਇਆ ਹੈਗਾ, ਕਿਉਂਕਿ ਮੈਂ ਤੁਹਾਨੂੰ ਦੱਸਿਆ ਹੈਗਾ ਵੀ ਡਾਕਟਰਾਂ ਨੇ ਮੈਨੂੰ ਕਹਿਤਾ ਸੀਗਾ ਵੀ ਤੇਰਾ ਆਪਰੇਸ਼ਨ ਹੋਊਗਾ, ਨਹੀਂ ਫਿਰ ਤੂੰ ਬੈੱਡ ਰੈਸਟ ਰੱਖੀ। ਮੈਂ ਤਿੰਨ ਮਹੀਨੇ ਬੈੱਡ ਰੈਸਟ ਵੀ ਰੱਖੀ ਹੈਗੀ। ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਕਿਸੇ ਨੂੰ ਵੀ ਇਹ ਪ੍ਰੋਬਲਮ ਹੈ, ਇਸ ਚੀਜ਼ ਦੀ ਨਿਸ਼ਾਨੀ ਕੀ ਹੈ? ਆਪਣੀ ਹੈ ਨਾ ਸੱਜੀ ਲੱਤ ਦੇ ਵਿੱਚ ਦਰਦ ਹੋਣਾ ਜਾਂ ਖੱਬੀ ਲੱਤ ਦੇ ਵਿੱਚ ਦਰਦ ਹੋਣਾ, ਚੂਲੇ ਦੇ ਵਿੱਚ ਦਰਦ ਹੋਣਾ, ਲੱਕ ਦੇ ਵਿੱਚ ਦਰਦ ਹੋਣਾ, ਤੇ ਬੈਠਣ ਲੱਗੇ ਆਪਾਂ ਨੂੰ ਕਾਫੀ ਪ੍ਰੋਬਲਮ ਆਉਂਦੀ ਹੈ। ਕੰਮ ਤਾਂ ਬਿਲਕੁਲ ਵੀ ਨਹੀਂ ਹੁੰਦਾ, ਜਿੱਦਾਂ ਕਿ ਆਪਾਂ ਸਖਤ ਚੀਜ਼ ਤੇ ਬਹਿਣੇ ਆ, ਕਿਸੇ ਚੇਅਰ ਵਗੈਰਾ ਤੇ ਬੈਠਦੇ ਆ ਨਾ, ਕਿਸੇ ਵੀ ਚੀਜ਼ ਤੇ ਬੈਠਦੇ ਆ ਤਾਂ ਆਪਾਂ ਨੂੰ ਦਿੱਕਤ ਹੁੰਦੀ ਹੈ, ਦਰਦ ਹੁੰਦਾ ਹੈਗਾ। ਇਸ ਚੀਜ਼ ਦਾ ਹੱਲ ਕੀ ਹੈਗਾ? ਦੇਖੋ, ਸਭ ਤੋਂ ਪਹਿਲਾਂ ਜਿਹਨੂੰ ਵੀ ਇਹ ਪ੍ਰੋਬਲਮ ਹੈਗੀ, ਅੱਗੇ ਜਾ ਕੇ ਇਹ ਜ਼ਿਆਦਾ ਵੱਧ ਜੂਗੀ। ਤੁਸੀਂ ਮਹੀਨਾ ਦੋ ਮਹੀਨੇ ਹੋ ਸਕੇ ਤਾਂ ਜਿਹੜਾ ਜ਼ੋਰ ਦਾ ਜਿਹੜਾ ਜ਼ੋਰ ਦਾ ਕੰਮ ਹੈਗਾ ਹਨਾ, ਕਿਉਂਕਿ ਅਗਰ ਆਪਣੀ ਇਹ ਤਕਲੀਫ ਜ਼ਿਆਦਾ ਵੱਧ ਗਈ, ਆਪਾਂ ਨੂੰ ਆਪਰੇਸ਼ਨ ਵਗੈਰਾ ਕਰਾਉਣਾ ਪੈ ਗਿਆ, ਤਾਂ ਸੌ ਦੇ ਵਿੱਚੋਂ ਹਨਾ ਦਸ ਪਰਸੈਂਟ ਵੀ ਇਹਦਾ ਮਤਲਬ ਕਿ ਸਹੀ ਇਲਾਜ ਨਹੀਂ ਹੁੰਦਾ ਅਗਰ ਆਪਾਂ ਆਪਰੇਸ਼ਨ ਕਰਵਾਉਣੇ ਆ। ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈਗੀ ਹੈ ਨਾ, ਕਿਉਂਕਿ ਮੈਂ ਇਸ ਚੀਜ਼ ਨੂੰ ਬਰਦਾਸ਼ਤ ਕਰ ਚੁੱਕੀ ਹਾਂ ਆਪਦੇ ਸਰੀਰ ਤੇ, ਕਿਸ ਤਰੀਕੇ ਦੇ ਨਾਲ ਮੈਂ ਇਸ ਚੀਜ਼ ਤੋਂ ਹਨਾ ਨਿਜਾਤ ਪਾਈ ਹੈਗੀ। ਕਿਉਂਕਿ ਦਵਾਈਆਂ ਖਾਓਗੇ ਅੰਗਰੇਜ਼ੀ, ਉਹਦੇ ਨਾਲ ਤੁਹਾਡੇ ਲੀਵਰ, ਕਿਡਨੀਆਂ ਨਾ ਉਹ ਵੀ ਇਫੈਕਟ ਹੋਣਗੀਆਂ। ਚਲੋ ਠੀਕ ਹੈ ਵੀ ਆਪਾਂ ਨੂੰ ਪੇਨ ਜਿਹੜੀ ਦਰਦ ਹੁੰਦੀ ਹੈ ਉਹਦੇ ਵਾਸਤੇ ਥੋੜੀ ਬਹੁਤੀ ਦਵਾਈ ਆਪਾਂ ਨੂੰ ਖਾਣੀ ਪੈਂਦੀ ਹੈਗੀ। ਤੁਸੀਂ ਸਭ ਤੋਂ ਪਹਿਲਾਂ ਤਾਂ ਨਾ ਕੋਸ਼ਿਸ਼ ਕਰੋ ਕਿ ਤੁਸੀਂ ਬੈੱਡ ਰੈਸਟ ਰੱਖੋ, ਜਿੱਦਾਂ ਕਿ ਜ਼ੋਰ ਦਾ ਕੰਮ ਕਰਨਾ, ਝੁੱਕ ਕੇ ਜਾਂ ਪੈਰਾਂ ਪਰ ਬੈਠ ਕੇ ਤੁਸੀਂ ਘੱਟੋ ਘੱਟ ਇੱਕ ਮਹੀਨਾ ਤਾਂ ਜ਼ਰੂਰ ਇਹ ਚੀਜ਼ ਨੂੰ ਰੱਖੋ। ਤੁਸੀਂ ਹਨਾ ਪਾਓਗੇ, ਬੈੱਡ ਰੈਸਟ ਰੱਖੋਗੇ ਤਾਂ ਜਿਹੜੀ ਤੁਹਾਡੀ ਆ ਨਸਾਂ ਨੇਗੀਆਂ ਹਨਾ, ਉਹਨਾਂ ਨੂੰ ਕਾਫੀ ਰੈਸਟ ਮਿਲੂਗੀ ਤੇ ਹੌਲੀ ਹੌਲੀ ਉਹ ਆਪਣੀ ਰਿਕਵਰੀ ਖੁਦ ਕਰਨ ਲੱਗ ਜਾਣਗੀਆਂ। ਅਗਲੀ ਗੱਲ ਤੁਸੀਂ ਨੇ ਕੀ ਕਰਨਾ ਹੈ, ਇਸ ਤਰੀਕੇ ਦੀ ਦੇਖੋ, ਇਹ ਤਾਂ ਐਲੂਮੀਨੀਅਮ ਦੀ ਹੈ, ਤੁਸੀਂ ਨੇ ਤਾਂਬੇ ਦੀ ਤਾਰ ਲੈਣੀ ਹੈਗੀ। ਤਾਂਬੇ ਦੀ ਤਾਰ ਲੈ ਕੇ ਤੁਸੀਂ ਨੇ ਆਪਣੀ ਜਿਹੜੀ ਅੰਗੂਠੇ ਦੇ ਨਾਲ ਵਾਲੀ ਉਂਗਲ ਹੁੰਦੀ ਹੈ ਪੈਰ ਦੀ, ਅੰਗੂਠੇ ਦੇ ਨਾਲ ਵਾਲੀ ਉਂਗਲ ਤੋਂ ਅਗਲੀ ਉਂਗਲ, ਦੋ ਅੰਗੂਠਾ ਤੇ ਇੱਕ ਉਂਗਲ ਛੱਡ ਕੇ ਜਿਹੜੀ ਆਪਣੀ ਤੀਜੀ ਫਿੰਗਰ ਹੁੰਦੀ ਹੈਗੀ ਪੈਰ ਦੀ, ਅੰਗੂਠੇ ਵਾਲੀ ਤੇ ਵੱਡੀ ਉਂਗਲੀ ਛੱਡ ਕੇ ਜਿਹੜੀ ਤੀਜੀ ਉਂਗਲ ਹੁੰਦੀ ਹੈ, ਦੇਖੋ ਮੈਂ ਦੁਬਾਰਾ ਦੁਬਾਰਾ ਤੁਹਾਨੂੰ ਦੱਸਿਆਗਾ, ਇਸ ਉਂਗਲ ਦੇ ਨਾਪ ਦੀ ਤੁਸੀਂ ਨੇ ਇੱਕ ਤਾਂਬੇ ਦੀ ਤਾਰ ਲੈ ਲੈਣੀ ਹੈਗੀ। ਤਾਂਬੇ ਦੀ ਤਾਰ ਲੈ ਕੇ ਤੁਸੀਂ ਆਪਣੀ ਇਹ ਜਿਹੜੀ ਉਂਗਲ ਹੋਗੀ ਇਹਨੂੰ ਪਹਿਲਾਂ ਥੋੜਾ ਜਿਹਾ ਕਿਸੇ ਹੈ ਨਾ ਪਲਾਸ ਵਗੈਰਾ ਦੇ ਨਾਲ ਖਿੱਚ ਲੈਣਾ, ਕਿਉਂਕਿ ਇਹਦੀ ਜਿਹੜੀ ਨਸ ਹੈਗੀ ਆਪਣੀ ਦਬੀ ਹੋਈ ਨਸ ਹੈਗੀ, ਉਹ ਉਂਗਲ ਤੱਕ ਆਪਣੀ ਇਹ ਜੁੜੀ ਹੁੰਦੀ ਹੈਗੀ।
ਉਸ ਦੇ ਤੁਸੀਂ ਨੇ ਖਿੱਚਣਾ ਜ਼ੋਰ ਦੀ, ਐ ਥੋੜਾ ਜਿਹਾ ਪਲਾਸ ਨਾਲ ਫੜ ਕੇ ਨਾ ਖਿੱਚ ਲੈਣਾ ਜਾਂ ਕਿਸੇ ਕੱਪੜੇ ਨਾਲ ਵੀ ਖਿੱਚ ਸਕਦੇ ਹੋਗੇ। ਫਿਰ ਉਹ ਜਿਹੜੀ ਉਹ ਤਾਂਬੇ ਦੀ ਤਾਰ ਹੈਗੀ, ਉਹਨੂੰ ਉਸ ਉਂਗਲੀ ਦੇ ਉੱਪਰ ਇਸ ਤਰੀਕੇ ਦੇ ਨਾਲ ਹਨਾ ਪਾ ਕੇ ਤੁਸੀਂ ਨੇ ਪੈਰ ਦੀ ਉਂਗਲ ਤੇ ਪਾਉਣੀ ਹੈ, ਹੱਥ ਦੀ ਤੇ ਨਹੀਂ। ਇਸ ਤਰੀਕੇ ਨਾਲ ਪਾ ਕੇ ਉਹਨੂੰ ਬਟਾ ਦੇ ਦੇਣਾ ਹੈਗਾ। ਇੰਨਾ ਕੁ ਬਟਾ ਦੇਣਾ ਕਿ ਤੁਹਾਡੀ ਜਿਹੜੀ ਉਹ ਉਂਗਲ ਹੈ ਥੋੜੀ ਜਿਹੀ ਕਸੀ ਜਾਵੇ, ਕਿਉਂਕਿ ਹੌਲੀ ਹੌਲੀ ਉਹ ਆਪਣੇ ਆਪ ਹੀ ਲੂਜ਼ ਹੋ ਜਾਊਗੀ। ਇਸ ਚੀਜ਼ ਨੂੰ ਤੁਸੀਂ ਨੇ ਘੱਟੋ ਘੱਟ ਡੇਢ ਦੋ ਸਾਲ ਰੱਖਣਾ, ਕੱਢਣਾ ਨਹੀਂ ਹੈਗਾ, ਤੁਹਾਨੂੰ ਇਹਦੀ ਕੋਈ ਤਕਲੀਫ ਨਹੀਂ ਹੁੰਦੀ। ਜਿਹੜੀ ਤੁਹਾਡੀ ਉਹ ਨਸ ਹੈਗੀ ਦਬੀ ਹੋਈ, ਉਸ ਨੂੰ ਕਾਫੀ ਜ਼ਿਆਦਾ ਫਰਕ ਪਊਗਾ। ਦੇਖੋ, ਇਹ ਚੀਜ਼ ਨਾਲ ਮੈਨੂੰ ਤੀਸਰੇ ਦਿਨ ਫਰਕ ਪੈ ਗਿਆ ਸੀਗਾ ਪੇਨ ਦੇ ਜਿਹੜਾ ਮੇਰੇ ਹੁੰਦਾ ਸੀਗਾ ਹਨਾ। ਫਿਰ ਹੌਲੀ ਹੌਲੀ ਮੈਂ ਤੁਹਾਨੂੰ ਇੱਕ ਦੋ ਕਸਰਤਾਂ ਵੀ ਦੱਸੂੰਗੀ ਕਿੱਦਾਂ ਕਿੱਦਾਂ ਜਿਹੜੀਆਂ ਕਰਨੀਆਂ ਨੇ, ਜਿਹਦੇ ਨਾਲ ਤੁਹਾਨੂੰ ਕੋਈ ਵੀ ਅੰਗਰੇਜ਼ੀ ਦਵਾਈ ਖਾਣ ਦੀ ਲੋੜ ਨਹੀਂ ਪੈਣੀ ਹੈਗੀ। ਤੁਸੀਂ ਇਸੇ ਤਰੀਕੇ ਨਾਲ ਠੀਕ ਹੋ ਜਾਓਗੇ, ਪਰ ਬੈੱਡ ਰੈਸਟ ਜ਼ਰੂਰ ਕਰਨੀ। ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਦੇਖੋ, ਖਾਣ ਪੀਣ ਦਾ ਆਪਦਾ ਜ਼ਰੂਰ ਧਿਆਨ ਰੱਖਣਾ ਤੁਸੀਂ ਨੇ, ਜਿੱਦਾਂ ਕਿ ਛੋਲਿਆਂ ਦੀ ਦਾਲ, ਪਨੀਰ, ਕਿਉਂਕਿ ਆਪਣੀ ਜਿਹੜੀ ਇਹ ਗੈਪ ਵਗੈਰਾ ਪੈਂਦਾ, ਨਸਾਂ ਦਬਦੀਆਂ ਨੇਗੀਆਂ, ਇਹ ਆਪਣੀ ਵਿਟਾਮਿਨ ਡੀ ਤੇ ਬੀ ਬਾਰਾਂ ਦੀ ਘਾਟ ਕਰਕੇ ਹੀ ਪੈਂਦੀਆਂ ਨੇ, ਤਾਂ ਇਸ ਦੀ ਜ਼ਰੂਰ ਤੁਸੀਂ ਧਿਆਨ ਰੱਖਿਆ ਕਰੋ। ਇਦਾਂ ਦੀਆਂ ਨਾ ਫਰੂਟ ਵਗੈਰਾ, ਹਰੀਆਂ ਸਬਜ਼ੀਆਂ ਜ਼ਰੂਰ ਖਾਓ। ਤੇ ਆਓ ਆਪਾਂ ਤੁਹਾਨੂੰ ਦੱਸਦੇ ਹਾਂ ਜਿਹੜੀ ਜਿਹੜੀਆਂ ਕਸਰਤਾਂ ਕਰਨੀਆਂ ਨੇ।
ਤੁਹਾਨੂੰ ਦਿਖਾ ਰਿਹਾ ਇੱਕ ਬੇਲਣ। ਬੇਲਣ ਨਾਲ ਕੀ ਕਰਾਂਗੇ? ਸਾਰਿਆਂ ਦੀ ਪਿਟਾਈ ਕਰਾਂਗੇ। <laughs> ਨਹੀਂ, ਪਿਟਾਈ ਨਹੀਂ ਕਰਾਂਗੇ, ਮਜ਼ਾਕ ਕਰ ਰਹੀ ਹਾਂ। ਇਹ ਸਿਸਟਰ ਨੂੰ ਜ਼ਿਆਦਾ ਪ੍ਰੋਬਲਮ ਰਹਿੰਦੀ ਹੈ ਬੈਕ ਪੇਨ ਹਨਾ, ਜਿੱਦਾਂ ਕਿ ਆਪਣੀ ਇਸ ਜਗ੍ਹਾ ਤੋਂ ਨਾ ਢੂਹੀ ਦਰਦ ਕਰਨ ਲੱਗ ਜਾਂਦੀ ਹੈ। ਜਦੋਂ ਆਪਾਂ ਝਾੜੂ ਲਗਾਉਣੇ ਆ, ਥੋੜਾ ਜਿਹਾ ਝਾੜੂ ਲਗਾਉਣੇ ਆ ਹਨਾ, ਇਸ ਜਗ੍ਹਾ ਤੋਂ ਕਾਫੀ ਜ਼ਿਆਦਾ ਦਰਦ ਹੋਣ ਲੱਗ ਜਾਂਦਾ ਹੈ, ਜਾਂ ਆਪਾਂ ਨੂੰ ਬੈਠਣ ਦੇ ਵਿੱਚ ਦਿੱਕਤ ਆਉਂਦੀ ਹੈ। ਜਦੋਂ ਆਪਾਂ ਤੁਰਦੇ ਆ ਤੇ ਆਪਣੀਆਂ ਇਸ ਜਗ੍ਹਾ ਤੋਂ ਹਨਾ ਪਿੰਜਣੀਆਂ ਆਪਾਂ ਕਹਿ ਦਿੰਦੇ ਆ, ਗੋਡਿਆਂ ਤੋਂ ਨੀਚੇ ਵਾਲੀਆਂ ਜਿਹੜੀਆਂ ਆਪਣੀਆਂ ਲੱਤਾਂ ਹੁੰਦੀਆਂ ਨੇ, ਇਹਦੀਆਂ ਨਾੜਾਂ ਫੁੱਲ ਜਾਂਦੀਆਂ ਨੇ ਨਾ, ਬਲੂ ਬਲੂ ਕਲਰ ਦੀਆਂ ਨਾੜਾਂ ਵੀ ਤੁਸੀਂ ਦੇਖੀਆਂ ਹੋਣਗੀਆਂ। ਤੇ ਦੂਸਰਾ, ਜਦੋਂ ਆਪਾਂ ਹਨਾ ਕਾਫੀ ਜ਼ਿਆਦਾ ਥੋੜਾ ਬਹੁਤਾ ਤੁਰਦੇ ਆਂਗੇ ਜਾਂ ਬੈਠਦੇ ਆਂ ਤਾਂ ਆਪਣੀਆਂ ਅੱਡੀਆਂ ਦਰਦ ਹੋਣ ਲੱਗ ਜਾਂਦੀਆਂ ਨੇਗੀਆਂ। ਤੇ ਇਸ ਤਰੀਕੇ ਦੀਆਂ ਸਾਰੀਆਂ ਚੀਜ਼ਾਂ ਦਾ ਹੱਲ ਆਪਾਂ ਤੁਹਾਨੂੰ ਅੱਜ ਦੱਸਾਂਗੇ, ਤੁਸੀਂ ਘਰੇ ਬੈਠ ਕੇ ਹੀ ਕਰ ਸਕਦੇ ਹੋ, ਕਿਉਂਕਿ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਮੈਨੂੰ ਵੀ ਇਹ ਪ੍ਰੋਬਲਮ ਹੋਣ ਲੱਗ ਗਈ ਸੀਗੀ, ਕਾਫੀ ਪ੍ਰੋਬਲਮ ਆ ਗਈ ਸੀ। ਮੇਰੀ ਐਲ ਫੋਰ ਤੇ ਐਲ ਫਾਈਵ ਜਿਹੜੀਆਂ ਆਪਣੀਆਂ ਨਰਵਸ ਸਿਸਟਮ ਹੁੰਦੀਆਂ, ਨਾੜਾਂ ਹੁੰਦੀਆਂ ਨੇ ਹਨਾ, ਉਹਨਾਂ ਦੇ ਵਿੱਚ ਵੀਹ ਐਮ ਐਮ ਦਾ ਗੈਪ ਪੈ ਗਿਆ ਸੀਗਾ। ਵੀਹ ਐਮ ਐਮ ਦਾ ਗੈਪ ਤੁਹਾਨੂੰ ਪਤਾ ਹੀ ਹੈ ਵੀ ਦੇਖੋ ਇੰਨਾ ਹੁੰਦਾ ਹੈ ਨਾ, ਇੰਨਾ ਇੱਕ ਇੰਚ ਹੁੰਦਾ ਹੈ ਦੇਖੋ ਆਪਣਾ, ਤੇ ਇੰਨਾ ਦੋ ਵੀਹ ਐਮ ਐਮ ਦਾ ਇੰਨਾ ਗੈਪ ਪੈ ਗਿਆ ਸੀਗਾ। ਤੇ ਥੋੜੀ ਜਿਹੀ ਪ੍ਰੈਕਟਿਸ ਹੈਗੀ, ਘਰ ਦੇ ਵਿੱਚ ਹੀ ਹੈਗੀ, ਕੋਈ ਦਵਾਈ ਨਹੀਂ ਲੈਣੀ ਤੁਸੀਂ ਨੇ, ਕੁਝ ਨਹੀਂ ਲੈਣਾ ਹੈਗਾ। ਮੈਂ ਤੁਹਾਨੂੰ ਦੱਸੂਗੀ ਉਸੇ ਤਰੀਕੇ ਨਾਲ ਤੁਸੀਂ ਨੇ ਕਰਨਾ। ਇਹਨੂੰ ਤੁਸੀਂ ਬਜ਼ੁਰਗ ਵੀ ਕਰ ਸਕਦੇ ਹੈਗੇ ਇਹ ਹੈ ਨਾ, ਇਹਨੂੰ ਯੰਗ ਵੀ ਕਰ ਸਕਦੇ ਆ। ਮਤਲਬ ਕਿ ਜਿਹੜੇ ਸਿਸਟਰ ਅੱਜ ਕੱਲ ਹਨਾ, ਜਦੋਂ ਆਪਾਂ ਚਾਲੀ ਦੇ ਲਵੇ ਪਹੁੰਚ ਜਾਂਦੇ ਆ ਤਾਂ ਸਾਰਿਆਂ ਨੂੰ ਇਹ ਦਿੱਕਤ ਆਉਣ ਲੱਗ ਜਾਂਦੀ ਹੈ। ਅੱਜ ਕੱਲ ਸਿਸਟਰ ਦੀਆਂ ਲੱਤਾਂ 'ਚ ਦਰਦ, ਢੂਹੀ ਦੇ ਵਿੱਚ ਦਰਦ, ਇਹ ਆਮ ਗੱਲ ਹੋ ਗਈ ਹੈਗੀ। ਇਹ ਹੁੰਦਾ ਕਾਹਦੇ ਕਿਉਂ ਹੈਗਾ? ਕਿਉਂਕਿ ਇਹ ਆਪਣੀ ਜਿਹੜੀ ਸਰੀਰ ਹੈ ਨਾ, ਇਹ ਖੂਨ ਹੈ ਜਿਹੜਾ ਆਪਣਾ, ਉਹ ਆਪਣੀਆਂ ਹੱਡਾਂ ਦੇ ਵਿੱਚ, ਆਪਣੀਆਂ ਨਾੜਾਂ ਦੇ ਵਿੱਚ ਜੰਮਣ ਲੱਗ ਜਾਂਦਾ ਹੈਗਾ, ਕਿਉਂਕਿ ਏਜ ਦੇ ਹਿਸਾਬ ਨਾਲ ਆਪਣੀ ਜਿਹੜੀ ਡਾਈਟ ਹੈ ਇੱਕ ਤਾਂ ਉਹ ਸਹੀ ਨਹੀਂ ਹੈਗੀ। ਦੂਸਰੀ ਗੱਲ, ਆਪਾਂ ਜਿਹੜਾ ਹੈ ਨਾ ਹਰ ਟਾਈਮ ਏਸੀ ਦੇ ਵਿੱਚ ਬੈਠੇ ਰਹਿਣਾ, ਖਾਸ ਤੌਰ ਤੇ ਮੈਂ ਜਿਹੜੀਆਂ ਹਰ ਟਾਈਮ ਬੈਠੀਆਂ ਰਹਿੰਦੀਆਂ ਨੇ ਸਿਸਟਰ, ਉਹਨਾਂ ਵਾਸਤੇ ਹਨਾ ਇਹ ਬਹੁਤ ਹੀ ਖਾਸ ਵੀਡੀਓ ਹੈਗੀ।
ਕਿਉਂਕਿ ਅੱਗੇ ਆਪਾਂ ਹਨਾ ਤੁਰਦੇ ਫਿਰਦੇ ਹੁੰਦੇ ਸੀ, ਬੈਠ ਕੇ ਪੋਚਾ ਲਗਾਉਣਾ ਸੀ, ਕਿਉਂਕਿ ਹੁਣ ਸਾਰੇ ਕੰਮ ਵੀ ਖੜ ਕੇ ਹੋਣ ਲੱਗ ਗਏ ਨੇ। ਜ਼ਿਆਦਾਤਰ ਇਹੀ ਮੇਨ ਕਾਰਨ ਹੈਗਾ। ਤੇ ਦੂਸਰਾ ਆਪਣਾ ਪੇਟ ਹੈਗਾ ਹਨਾ ਸਿਸਟਰ ਦਾ, ਜ਼ਿਆਦਾਤਰ ਡਿਲੀਵਰੀ ਤੋਂ ਬਾਅਦ ਵੀ ਕਾਫੀ ਜ਼ਿਆਦਾ ਵੱਧ ਜਾਂਦਾ। ਤੇ ਹੁਣ ਤਾਂ ਵੀਰਾਂ ਦੇ ਵੀ ਤੁਸੀਂ ਦੇਖਿਓ ਹਨਾ ਬੜੇ ਬੜੇ ਢਿੱਡ ਹੋਏ ਪਏ ਨੇ, ਜਿਹਨੂੰ ਆਪਾਂ ਤੋਨ ਕਹਿੰਦੇ ਆ ਵੀ ਤੋਨ ਨਿਕਲੇ ਹੀ ਹੈ ਨਾ, ਬੈਲੀ ਫੈਟ ਵੀ ਕਹਿ ਦਿੰਦੇ ਆਂਗੇ। ਕਈਆਂ ਦਾ ਸਰੀਰ ਪਤਲਾ ਹੁੰਦਾ ਹੈ ਨਾ, ਪਰ ਪੇਟ ਪੇਟ ਵੱਧ ਜਾਂਦਾ। ਇਹਦੇ ਬਾਰੇ ਵੀ ਆਪਾਂ ਤੁਹਾਨੂੰ ਦੱਸਾਂਗੇ, ਇਹਦੇ ਬਾਰੇ ਆਪਾਂ ਅਲੱਗ ਤੋਂ ਵੀਡੀਓ ਪਾਵਾਂਗੇ। ਪਰ ਇੱਕ ਅੱਜ ਜਿਹੜੀ ਆਪਾਂ ਕਸਰਤ ਦੱਸ ਰਹੇ ਹਾਂ ਤੁਹਾਨੂੰ, ਬਹੁਤ ਹੀ ਈਜ਼ੀ ਆ। ਸ਼ੁਰੂ ਕਰਦੇ ਹਾਂ ਆਪਾਂ ਕਿੱਥੋਂ। ਸਭ ਤੋਂ ਪਹਿਲਾਂ ਤੁਸੀਂ ਨੇ ਇੱਕ ਕੰਮ ਕਰਨਾ ਹੈ, ਗਰਮ ਪਾਣੀ ਕਰ ਲੈਣਾ, ਕਿਸੇ ਟੱਬ ਦੇ ਵਿੱਚ ਪਾ ਲੈਣਾ ਉਸ ਨੂੰ। ਅਗਰ ਤੁਹਾਡੇ ਕੋਲੇ ਟਾਈਮ ਹੈਗਾ ਤਾਂ ਤੁਸੀਂ ਉਹਦੇ ਵਿੱਚ ਥੋੜਾ ਜਿਹਾ ਨਮਕ, ਦੋ ਚਮਚ ਨਮਕ ਦੇ ਤੇ ਦੋ ਚਮਚ ਸਰੋਂ ਦੇ ਤੇਲ ਦੇ, ਨੋਟ ਕਰ ਲਓ, ਲਿਖ ਲਓ। ਹਾਂਜੀ, ਗਰਮ ਪਾਣੀ ਕਰਕੇ ਇੱਕ ਖੁੱਲੇ ਟੱਬ ਦੇ ਵਿੱਚ ਪਾ ਲੈਣਾ ਆਪਾਂ ਨੇ। ਉਹਦੇ ਵਿੱਚ ਆਪਾਂ ਨੇ ਦੋ ਚਮਚ ਨਮਕ ਦੇ ਪਾ ਲੈਣੇ। ਨਮਕ ਕੋਈ ਵੀ ਹੋਵੇ, ਸੇਂਦਾ ਹੋਵੇ ਚਾਹੇ ਆਪਣਾ ਦੇਸੀ ਨਮਕ, ਜਿਹੜਾ ਵੀ ਨਮਕ ਤੁਹਾਡੇ ਕੋਲੇ ਹੈਗਾ। ਦੋ ਚਮਚ ਸਰੋਂ ਦੇ ਤੇਲ ਦੇ ਪਾ ਕੇ ਉਹਦੇ ਵਿੱਚ ਪਾਣੀ ਉਨਾ ਕੁ ਕੋਸਾ ਹੋਵੇ ਜਿੰਨੀ ਕੁ ਤੁਹਾਡੀ ਬਾਡੀ ਹੈ ਨਾ ਮਤਲਬ ਕਿ ਉਹਨੂੰ ਬਰਦਾਸ਼ਤ ਕਰ ਲੇ। ਫਿਰ ਆਪਾਂ ਨੇ ਇੰਨੀ ਜਗ੍ਹਾ ਵਿੱਚ ਡਬੋ ਕੇ ਇਸ ਤਰੀਕੇ ਨਾਲ ਚੌਂਕੜੀ ਮਾਰ ਕੇ ਪਾਣੀ ਦੇ ਵਿੱਚ ਬੈਠ ਜਾਣਾ। ਕਮ ਸੇ ਕਮ ਕੋਸ਼ਿਸ਼ ਕਰਿਓ ਤੁਸੀਂ ਪੰਦਰਾਂ ਵੀਹ ਮਿੰਟ ਹਨਾ ਉਹਦੇ ਵਿੱਚ ਬੈਠ ਜਾਵੋ। ਅਗਰ ਤੁਹਾਡੇ ਤੋਂ ਇਦਾਂ ਨਹੀਂ ਬੈਠਿਆ ਜਾਂਦਾ ਹਨਾ, ਤਾਂ ਫਿਰ ਤੁਸੀਂ ਨੇ ਨੀਚੇ ਮਤਲਬ ਕਿ ਕਿਸੇ ਚੇਅਰ ਤੇ ਬੈਠ ਜਾਓ ਜਾਂ ਮੰਜੇ ਤੇ ਬੈਠ ਜਾਓ, ਬੈੱਡ ਤੇ ਬੈਠ ਜਾਓ। ਨੀਚੇ ਬਾਲਟੀ ਵਗੈਰਾ ਜਾਂ ਟੱਬ ਵਗੈਰਾ ਦੇ ਵਿੱਚ ਪਾਣੀ ਰੱਖ ਕੇ ਦੋ ਚਮਚ ਉਦਾਂ ਹੀ ਨਮਕ ਦੇ ਤੇ ਸਰੋਂ ਦੇ ਤੇਲ ਦੇ ਪਾਉਣੇ ਆ। ਇੰਨੀਆਂ ਆਪਣੀਆਂ ਲੱਤਾਂ ਹਨਾ ਉਹਦੇ ਵਿੱਚ ਡਬੋ ਕੇ ਬੈਠ ਜਾਣੀਆਂ ਨੇ। ਪੰਦਰਾਂ ਵੀਹ ਮਿੰਟ ਬੈਠਿਓ, ਉਸ ਤੋਂ ਬਾਅਦ ਕਿਸੇ ਹਨਾ ਗਰਮ ਤੌਲੀਏ ਦੇ ਨਾਲ ਆਪਣੀਆਂ ਲੱਤਾਂ ਨੂੰ ਪੂੰਝ ਕੇ ਉਹਨਾਂ ਨੂੰ ਥੋੜਾ ਜਿਹਾ ਕਵਰ ਕਰ ਲਓ। ਇਸ ਤਰੀਕੇ ਨਾਲ ਕਰਨ ਦੇ ਨਾਲ ਹੀ ਤੁਹਾਨੂੰ ਇਦਾਂ ਲੱਗੇਗਾ ਵੀ ਜਿੱਦਾਂ ਤੁਹਾਡੀਆਂ ਲੱਤਾਂ ਨੂੰ ਕਿਸੇ ਨੇ ਹਨਾ ਦਬਾਇਆ ਹੁੰਦਾ, ਜਿੱਦਾਂ ਆਪਾਂ ਕਹਿੰਦੇ ਵੀ ਲੱਤਾਂ ਦਰਦ ਕਰਦੀਆਂ ਨੇ, ਇਹਨਾਂ ਨੂੰ ਦਬਾ ਦਿਓ। ਤੇ ਦੂਸਰੀ ਕਸਰਤ ਆਪਾਂ ਤੁਹਾਨੂੰ ਦੱਸ ਦਿਆਂਗੇ। ਇਸ ਤਰੀਕੇ ਨਾਲ ਆਪਾਂ ਨੇ ਇੱਕ ਬੇਲਣ ਲੈ ਲੈਣਾ ਹੈਗਾ। ਬੇਲਣ ਨੂੰ ਆਪਾਂ ਨੇ ਕੀ ਕਰਨਾ ਹੈ, ਜਿਹੜੀਆਂ ਆਪਣੀਆਂ ਪਿੰਜਣੀਆਂ ਨੇ ਇਹਦੇ ਨੀਚੇ ਇਸ ਤਰੀਕੇ ਨਾਲ ਰੱਖਣਾ ਤੇ ਇਹਨੂੰ ਹੌਲੀ ਹੌਲੀ ਇਸ ਤਰੀਕੇ ਦੇ ਨਾਲ ਮਤਲਬ ਕਿ ਆਪਾਂ ਨੇ ਰੋੜਨਾ। ਮੇਰੀ ਦੇਖੋ ਇਹਦੇ ਵਿੱਚ ਕੱਪੜੇ 'ਚ ਫਸ ਰਿਹਾ, ਪਰ ਤੁਸੀਂ ਇਹਨੂੰ ਹਨਾ ਕੱਪੜੇ ਨੂੰ ਸਾਈਡ ਤੇ ਕਰਕੇ ਮਤਲਬ ਕਿ ਉਤਾਰ ਕੇ ਉੱਪਰ ਕਰਕੇ ਵੀ ਤੁਸੀਂ ਇਸ ਨੂੰ ਇਸ ਤਰੀਕੇ ਨਾਲ ਕਰ ਸਕਦੇ ਹੋ। ਅਦਰਵਾਈਜ਼ ਤੁਸੀਂ ਮੂਧੇ ਪੈ ਕੇ ਇਸ ਨੂੰ ਹਨਾ ਇਸ ਤਰੀਕੇ ਦੇ ਨਾਲ ਆਪਣੀਆਂ ਪਿੰਜਣੀਆਂ ਦੇ ਉੱਪਰ ਇਸ ਤਰੀਕੇ ਦੇ ਨਾਲ ਆਪਾਂ ਨੇ ਆਪਣੀਆਂ ਲੱਤਾਂ ਦੇ ਉੱਪਰ ਇਸ ਨੂੰ ਫੇਰਨਾ, ਉੱਪਰ ਵਾਲੇ ਪਾਸ ਸਾਈਡ ਤੇ ਵੀ ਤੇ ਪਿੰਜਣੀਆਂ ਵਾਲੀ ਸਾਈਡ ਤੇ ਵੀ। ਉਸ ਤੋਂ ਬਾਅਦ ਜਿਹੜੀਆਂ ਆਪਣੀਆਂ ਇਹ ਲੱਤਾਂ ਨੇ, ਜ਼ਿਆਦਾਤਰ ਜਦੋਂ ਆਪਾਂ ਬੈਠਦੇ ਹਾਂ ਆਪਣੀਆਂ ਅੱਡੀਆਂ ਦੇ ਵਿੱਚ ਦਰਦ ਹੋਣ ਲੱਗ ਜਾਂਦਾ ਤੇ ਆਪਣੀ ਇਸ ਚੀਜ਼ ਦੇ ਵਿੱਚ ਦਰਦ ਹੁੰਦਾ ਹੈਗਾ। ਉਸ ਤੋਂ ਬਾਅਦ ਤੁਸੀਂ ਨੇ ਇਸ ਤਰੀਕੇ ਨਾਲ ਬੈਠ ਕੇ ਫਿਰ ਆਪਣੇ ਪੈਰਾਂ ਨੂੰ ਨਾ ਪਿੱਛੇ ਨੂੰ ਇਸ ਤਰੀਕੇ ਨਾਲ ਮੋੜਨਾ, ਫਿਰ ਅੱਗੇ ਨੂੰ ਕਰਨਾ, ਫਿਰ ਪਿੱਛੇ ਨੂੰ ਮੋੜਨਾ, ਫਿਰ ਅੱਗੇ ਨੂੰ ਕਰਨਾ, ਫਿਰ ਪਿੱਛੇ ਨੂੰ ਮੋੜਨਾ। ਇਸ ਤਰੀਕੇ ਨਾਲ ਤੁਸੀਂ ਚੇਅਰ ਤੇ ਬੈਠ ਕੇ ਵੀ ਕਰ ਸਕਦੇ ਹੋ, ਬੈੱਡ ਤੇ ਬੈਠ ਕੇ ਵੀ ਕਰ ਸਕਦੇ ਹੋ। ਬਹੁਤ ਹੀ ਈਜ਼ੀ ਹੈਗਾ, ਕੋਈ ਮੁਸ਼ਕਿਲ ਨਹੀਂ ਹੈਗਾ ਹਨਾ। ਇਸ ਤਰੀਕੇ ਨਾਲ ਕਰਨ ਨਾਲ ਤੁਹਾਡਾ ਜਿਹੜਾ ਹਨਾ ਖੂਨ ਦਾ ਸਰਕਲ ਹੈ ਉਹ ਤੇਜ਼ ਹੋਊਗਾ ਜਿਹੜਾ ਕਿ ਆਪਣੀ ਹਨਾ ਹੱਡਾਂ ਦੇ ਵਿੱਚ, ਮਤਲਬ ਕਿ ਨਾੜਾਂ ਦੇ ਵਿੱਚ ਖੂਨ ਏਜ ਦੇ ਹਿਸਾਬ ਨਾਲ ਜੰਮਣ ਲੱਗ ਜਾਂਦਾ ਤੇ ਡਾਕਟਰ ਕਹਿੰਦੇ ਨੇ ਵੀ ਤੁਹਾਡੇ ਹਨਾ ਗੱਠਾਂ ਬਣ ਗਈਆਂ ਖੂਨ ਦੀਆਂ ਜਾਂ ਨਾੜਾਂ ਫੁੱਲ ਗਈਆਂ ਜਾਂ ਤੁਹਾਡਾ ਗਰੀਸ ਖਤਮ ਹੋ ਗਿਆ। ਜਦੋਂ ਤੁਸੀਂ ਇਹ ਪ੍ਰੈਕਟਿਸ ਕਰੋਗੇ, ਤੁਹਾਡਾ ਹਨਾ ਸਾਰੀ ਚੀਜ਼ ਦਾ ਜਿਹੜਾ ਖੂਨ ਦਾ ਸਰਕਲ ਹੈ ਉਹ ਕਾਫੀ ਚੱਲੇਗਾ। ਤੇ ਅਗਲੀ ਚੀਜ਼ ਮੈਂ ਤੁਹਾਨੂੰ ਇੱਕ ਦਿਖਾਉਣੀ ਹੈ, ਇੱਕ ਛੋਟੀ ਜਿਹੀ ਇਹ ਮਸ਼ੀਨ ਆ, ਕਿਉਂਕਿ ਮੈਂ ਤੁਹਾਨੂੰ ਅਲੱਗ-ਅਲੱਗ ਚੀਜ਼ਾਂ ਦਿਖਾਉਣੀਆਂ, ਜੋ ਤੁਹਾਨੂੰ ਠੀਕ ਲੱਗੇ ਤੁਸੀਂ ਉਹ ਯੂਜ਼ ਕਰ ਸਕਦੇ ਹੋ। ਇਹ ਸਿਰਫ ਛੇ ਸੱਤ ਸੌ ਰੁਪਏ ਦੀ ਆ ਜਾਂਦੀ ਹੈ। ਇਹ ਬਿਜਲੀ ਤੇ ਚੱਲਦੀ ਹੈਗੀ। ਇਸ ਨੂੰ ਲਗਾ ਕੇ ਤੁਸੀਂ ਹਨਾ ਇਦਾਂ ਘੁੰਮਦੀ ਹੈ, ਇਹ ਮਸਾਜ ਕਰਦੀ ਹੈ ਇਹ ਬਾਡੀ ਦੀ, ਜਿੱਦਾਂ ਕਿ ਸਰਵਾਈਕਲ ਹੁੰਦਾ ਆਪਾਂ ਨੂੰ ਹਨਾ, ਥੋੜਾ ਸਰੋਂ ਦਾ ਤੇਲ ਲਗਾ ਲਓ ਜਾਂ ਕੋਈ ਪੇਨ ਕਿਲਰ ਆਪਣੀ ਟਿਊਬ ਵਗੈਰਾ ਆਪਾਂ ਨੂੰ ਮਿਲਦੀਆਂ ਨੇ ਜਿਹੜੀਆਂ, ਉਹ ਲਗਾ ਲਓ ਹਨਾ। ਤੇ ਇਸ ਤਰੀਕੇ ਨਾਲ ਆਪਣੀਆਂ ਲੱਤਾਂ ਤੇ ਬਾਡੀ ਤੇ ਤੁਸੀਂ ਇਹਦੇ ਨਾਲ ਹਨਾ ਮਸਾਜ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਹਨਾ ਬੈਨੀਫਿਟ ਹੈ ਇਹ। ਜਦੋਂ ਵੀ ਤੁਸੀਂ ਜਿੱਦਾਂ ਕਿ ਇਹਨੂੰ ਆਪਾਂ ਆਪ ਵੀ ਯੂਜ਼ ਕਰ ਸਕਦੇ ਹਾਂ, ਜਿੱਦਾਂ ਕਿ ਆਪਾਂ ਇਹਨੂੰ ਪਲੱਗ ਨੂੰ ਲਗਾਓ ਤੇ ਫਿਰ ਆਪਣੀ ਬਾਡੀ ਦੇ ਉੱਪਰ ਜਦੋਂ ਵੀ ਆਪਾਂ ਨੂੰ ਲੱਗੇ ਵੀ ਆਪਣਾ ਹਨਾ ਬਾਹਾਂ ਦਰਦ ਕਰ ਰਹੀਆਂ ਨੇ ਜਾਂ ਆਪਣੇ ਮੋਢੇ ਦਰਦ ਕਰ ਰਹੇ ਨੇ ਜਾਂ ਆਪਣੀਆਂ ਲੱਤਾਂ ਦਰਦ ਕਰ ਰਹੀਆਂ ਨੇ, ਤੁਸੀਂ ਈਜੀ ਤਰੀਕੇ ਦੇ ਨਾਲ ਇਹਨੂੰ, ਤੇਜ਼ ਵੀ ਹੁੰਦੀ ਹੈ ਇਹ, ਹੌਲੀ ਵੀ ਮਤਲਬ ਕਿ ਹੁੰਦੀ ਹੈਗੀ, ਜਿੱਦਾਂ ਤੁਹਾਨੂੰ ਪ੍ਰੋਪਰ ਠੀਕ ਲੱਗੇ ਤੁਸੀਂ ਉਸ ਤਰੀਕੇ ਨਾਲ ਇਹਨੂੰ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਬੈਨੀਫਿਟ ਹੈ ਇਹ, ਤੁਸੀਂ ਕਿਸੇ ਵੀ ਮੈਡੀਕਲ ਸਟੋਰ ਤੋਂ ਲੈ ਆ ਸਕਦੇ ਹੋ। ਹਾਂਜੀ, ਤੇ ਉਸ ਤੋਂ ਬਾਅਦ ਸਵੇਰੇ ਤੁਸੀਂ ਨੇ ਉੱਠਣਾ। ਸਵੇਰੇ ਉੱਠ ਕੇ ਤੁਸੀਂ ਨੇ ਮਤਲਬ ਕਿ ਨਹਾਉਣਾ ਨਹੀਂ ਹੈਗਾ, ਇਸ਼ਨਾਨ ਨਹੀਂ ਕਰਨਾ ਹੈਗਾ। ਉਸ ਤੋਂ ਪਹਿਲਾਂ ਤੁਸੀਂ ਨੇ ਇਸ ਤਰੀਕੇ ਦੇ ਨਾ ਸਪੋਰਟ ਸ਼ੂਜ਼ ਲੈ ਲੈਣੇ ਆ। ਸਪੋਰਟ ਸ਼ੂਜ਼ ਪਾ ਕੇ ਤੁਸੀਂ ਨੇ ਅੱਧਾ ਘੰਟਾ ਨਾ ਤੇਜ਼ ਤੇਜ਼ ਤੁਰਨਾ, ਇਸ ਤਰੀਕੇ ਨਾਲ ਤੇਜ਼ ਤੇਜ਼ ਹਨਾ ਤੁਰਨਾ ਹੈਗਾ। ਆਪਣੇ ਵਿਹੜੇ ਦੇ ਵਿੱਚ ਤੁਰ ਲਓ, ਤੁਸੀਂ ਕਿਤੇ ਬਾਹਰ ਚੱਲ ਜਾਓ, ਅੱਧਾ ਘੰਟਾ ਤੁਸੀਂ ਇਸ ਤਰੀਕੇ ਨਾਲ ਤੁਰਨਾ। ਉਸ ਤੋਂ ਬਾਅਦ ਘਰ ਆ ਕੇ ਫਿਰ ਤੁਸੀਂ ਨੇ ਇੱਕ ਗਲਾਸ ਕੰਚ ਦੇ ਪਾਣੀ ਦਾ ਲੈ ਕੇ ਗਲਾਸ ਦੇ ਵਿੱਚ ਕੰਚ ਦੇ ਵਿੱਚ ਪਾਣੀ ਪਾ ਲਓ, ਫਿਰ ਉਹਦੇ ਵਿੱਚ ਅੱਧਾ ਨਿੰਬੂ ਪਾ ਲੈਣਾ, ਉਹਨੂੰ ਪੀ ਲੈਣਾ। ਨਾਲੇ ਤਾਂ ਤੁਹਾਡੇ ਹਨਾ ਬਾਡੀ ਦਾ ਜਿਹੜਾ ਪਾਣੀ ਦੀ ਕਮੀ ਹੋਏਗੀ ਉਹ ਪੂਰੀ ਹੋਊਗੀ, ਨਾਲੇ ਤੁਹਾਡਾ ਹਨਾ ਜਿਹੜਾ ਵਧਿਆ ਹੋਇਆ ਪੇਟ ਹੋਊਗਾ, ਚਰਬੀ ਹੋਊਗੀ ਉਹ ਪੂਰੂਗੀ ਤੇ ਨਾਲੇ ਤੁਹਾਡੀ ਬਾਡੀ ਫਰੈਸ਼ ਫੀਲ ਕਰੂਗੀ। ਤੇ ਉਸ ਤੋਂ ਬਾਅਦ ਤੁਸੀਂ ਨੇ ਕੀ ਕਰਨਾ ਹੈ, ਦਸ ਵਾਰੀ ਉੱਠਕ ਬੈਠਕ ਕਰਨੀ ਹੈ ਇਸ ਤਰੀਕੇ ਨਾਲ। ਉਸ ਤੋਂ ਬਾਅਦ ਤੁਸੀਂ ਨੇ ਦਸ ਵਾਰੀ, ਤਿੰਨ ਵਾਰੀ ਨੀਚੇ ਬੈਠਣਾ ਹੈ ਇਸ ਤਰੀਕੇ ਦੇ ਨਾਲ, ਇਸ ਤਰੀਕੇ ਨਾਲ ਖੜੇ ਹੋਣਾ। ਕਿਉਂਕਿ ਕਈ ਬਜ਼ੁਰਗ ਕਹਿਣਗੇ ਨਾ ਵੀ, ਕਈ ਸਿਸਟਰ ਵੀ ਕਹਿਣਗੇ ਵੀ ਸਾਡੀ ਬੈਕ ਦੇ ਵਿੱਚ ਪੇਨ ਹੁੰਦਾ, ਸਾਡੇ ਤੋਂ ਬੈਠਿਆ ਨਹੀਂ ਜਾਂਦਾ, ਕਿਉਂਕਿ ਪਹਿਲਾਂ ਪਹਿਲਾਂ ਮੈਥੋਂ ਵੀ ਨਹੀਂ ਬੈਠਿਆ ਜਾਂਦਾ ਸੀਗਾ। ਇਹ ਮੇਰਾ ਅਜਮਾਇਆ ਹੋਇਆ ਤਰੀਕਾ ਹੈਗਾ। ਤੁਸੀਂ ਕਿਸੇ ਵੀ ਹਨਾ ਪਿੱਲਰ ਦਾ ਸਹਾਰਾ ਲੈ ਲਓ, ਕਿਸੇ ਕੰਧ ਦਾ ਸਹਾਰਾ ਲੈ ਲਓ, ਕਿਸੇ ਚੇਅਰ ਦਾ ਸਹਾਰਾ ਲੈ ਲਓ, ਤੁਸੀਂ ਉਸ ਨੂੰ ਫੜ ਕੇ ਇਸ ਤਰੀਕੇ ਦੇ ਨਾਲ ਬੈਠੋ, ਫਿਰ ਤੁਸੀਂ ਖੜੇ ਹੋਵੋ। ਦਸ ਵਾਰੀ ਕਰਨਾ ਹੈ, ਕਿਉਂਕਿ ਇਸ ਨਾਲ ਤੁਹਾਡੀ ਜਿਹੜੀ ਬਾਡੀ ਹੈਗੀ, ਡਾਕਟਰ ਤੁਹਾਨੂੰ ਕਹਿਣਗੇ ਵੀ ਹਨਾ ਤੁਸੀਂ ਬੈਠਣਾ ਨਹੀਂ, ਤੁਸੀਂ ਪੈਰਾਂ ਭਾਰ ਨਹੀਂ ਬੈਠਣਾ, ਤੁਸੀਂ ਪ੍ਰੈਕਟਿਸ ਨਹੀਂ ਕਰਨੀ, ਕੁਝ ਨਹੀਂ ਕਰਨੀ। ਦੇਖੋ, ਇਸ ਚੀਜ਼ ਨਾਲ ਤੁਹਾਡੀ ਬਾਡੀ ਹੋਰ ਜ਼ਿਆਦਾ ਖੜ ਜੂਗੀ। ਅਗਰ ਤੁਸੀਂ ਹਨਾ ਇਹ ਚੀਜ਼ ਨੂੰ ਕਰਕੇ ਦੇਖਿਓ, ਤੁਹਾਨੂੰ ਨਾ ਦਸ ਦਿਨਾਂ ਦੇ ਵਿੱਚ ਪਤਾ ਲੱਗ ਜੂਗਾ ਵੀ ਤੁਹਾਡੀ ਬਾਡੀ ਨੂੰ ਕਿੰਨਾ ਕੁ ਫਰਕ ਹੈ। ਵੈਸੇ ਮੈਨੂੰ ਉਦੋਂ ਉਹਨਾਂ ਨੇ ਕਿਹਾ ਸੀਗਾ ਵੀ ਚਾਰ ਮਹੀਨਿਆਂ 'ਚ ਫਰਕ ਪਏਗਾ, ਪਰ ਮੈਨੂੰ ਦਸ ਪੰਦਰਾਂ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਫਰਕ ਪੈ ਗਿਆ ਸੀਗਾ।
ਉਸ ਤੋਂ ਬਾਅਦ ਦੇਖੋ, ਜਿਹਨੂੰ ਗਠੀਆ ਹੈਗਾ, ਇਹ ਉਹਨੂੰ ਵੀ ਇਹ ਕਾਫੀ ਜ਼ਿਆਦਾ ਬੈਨੀਫਿਟ ਹੈ, ਅਗਰ ਕੋਈ ਪ੍ਰੈਕਟਿਸ ਇਹ ਕਰ ਸਕਦਾ ਹੈਗਾ। ਉਸ ਤੋਂ ਬਾਅਦ ਅਗਲੀ ਪ੍ਰੈਕਟਿਸ ਦੇਖੋ, ਦੋ ਹੋ ਗਈਆਂ। ਆਪਾਂ ਸਵੇਰੇ ਫਿਰਨਾ ਹੈ, ਮੰਨ ਕੇ ਅੱਧਾ ਘੰਟਾ ਸੈਰ ਕਰਨੀ ਹੈ। ਉਸ ਤੋਂ ਬਾਅਦ ਆਪਾਂ ਨੇ ਉੱਠ ਕੇ ਬੈਠਕ ਕਰਨੀ ਹੈ। ਫਿਰ ਅਗਲੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ, ਉਸ ਤੋਂ ਬਾਅਦ ਆਪਾਂ ਨੇ ਇਸ ਤਰੀਕੇ ਨਾਲ ਲੰਬੇ ਲੇਟ ਜਾਣਾ। ਫਿਰ ਆਪਣੀਆਂ ਜਿਹੜੀਆਂ ਬਾਹਾਂ ਨੇ, ਇਹਨਾਂ ਨੂੰ ਇਸ ਤਰੀਕੇ ਨਾਲ ਪਿੱਛੇ ਜਾਣਾ, ਇਦਾਂ ਉੱਪਰ ਆਉਣਾ, ਫਿਰ ਇਦਾਂ ਜਾਣਾ, ਇਸ ਤਰੀਕੇ ਨਾਲ ਉੱਪਰ ਆ ਕੇ ਇਦਾਂ ਤਾੜੀ ਮਾਰਨੀ ਹੈ। ਇਹ ਆਪਾਂ ਨੇ ਕਰਨਾ ਹੈ ਪੱਚੀ ਵਾਰੀ, ਇਸ ਤਰੀਕੇ ਨਾਲ ਨੀਚੋਂ ਉੱਪਰ ਨੂੰ ਪੱਚੀ ਵਾਰੀ। ਹੁਣ ਆਪਾਂ ਕੀ ਕਰਾਂਗੇ? ਹੁਣ ਆਪਾਂ ਇਦਾਂ ਉੱਪਰ ਤੋਂ ਨੀਚੇ ਨੂੰ ਇਦਾਂ ਵੀ ਆਪਾਂ ਨੇ ਕੀ ਕਰਨਾ ਹੈ? ਪੱਚੀ ਵਾਰੀ ਕਰਨਾ। ਪਹਿਲਾਂ ਨੀਚੋਂ ਉੱਪਰ ਨੂੰ, ਫਿਰ ਉੱਪਰੋਂ ਨੀਚੇ ਨੂੰ। ਇਸ ਤੋਂ ਬਾਅਦ ਫਿਰ ਤੁਸੀਂ ਨੇ ਆਪਣੇ ਗੋਡੇ ਨੇ ਜਿਹੜੇ ਇਸ ਤਰੀਕੇ ਨਾਲ ਖੜੇ ਕਰ ਲੈਣੇ ਆ, ਜਿਹੜੇ ਆਪਣੀ ਲੱਤਾਂ ਨੇ, ਜਿਹੜੇ ਆਪਣਾ ਸਿਰ ਹੈ ਉਹਨੂੰ ਆਪਾਂ ਇੱਧਰ ਤੇ ਗੋਡੇ ਇੱਧਰ ਇਸ ਤਰੀਕੇ ਨਾਲ, ਫਿਰ ਆਪਣਾ ਸਿਰ ਇੱਧਰ, ਗੋਡੇ ਇੱਧਰ, ਇਸ ਤਰੀਕੇ। ਇਸ ਚੀਜ਼ ਨੂੰ ਵੀ ਆਪਾਂ ਨੇ ਪੱਚੀ ਵਾਰੀ ਕਰਨਾ ਹੈਗਾ, ਪੱਚੀ ਵਾਰੀ। ਤੁਸੀਂ ਦੇਖਿਓ, ਤੁਹਾਡੀ ਬੋਡੀ ਬਹੁਤ ਰਿਲੈਕਸ ਫੀਲ ਕਰੂਗੀ। ਉਸ ਤੋਂ ਬਾਅਦ ਤੁਸੀਂ ਨੇ ਬਿਲਕੁਲ ਪ੍ਰੋਪਰ ਰਿਲੈਕਸ ਲੇਟ ਜਾਣਾ। ਫਿਰ ਆਪਣੀ ਇੱਕ ਲੱਤ ਚੱਕਣੀ ਆ ਇਸ ਤਰੀਕੇ ਨਾਲ, ਦਸ ਤੱਕ ਕਾਊਂਟ ਕਰਨਾ ਹੈ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਨੀਚੇ। ਫਿਰ ਦੂਸਰੀ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਨੀਚੇ। ਬਸ ਫਿਰ ਤੁਸੀਂ ਖੜੇ ਹੋ ਜਾਓ।
ਇਸ ਤਰੀਕੇ ਨਾਲ ਤੁਸੀਂ ਪ੍ਰੈਕਟਿਸ ਕਰਕੇ ਉਸ ਤੋਂ ਬਾਅਦ, ਹਾਂਜੀ, ਇੱਕ ਵਾਰ ਇਸ ਤਰੀਕੇ ਨਾਲ ਤੁਸੀਂ ਨੇ ਸਾਰੇ ਪ੍ਰੈਕਟਿਸ ਕਰ ਲੈਣੀ ਹੈ। ਇਹਨੂੰ ਤੁਸੀਂ ਸਵੇਰੇ ਕਰਨਾ ਹੈਗਾ, ਮਤਲਬ ਕਿ ਨਹਾਉਣਾ ਨਹੀਂ ਹੈਗਾ, ਨਹਾਉਣ ਤੋਂ ਪਹਿਲਾਂ ਕਰਨਾ ਹੈਗਾ। ਉਸ ਤੋਂ ਬਾਅਦ ਤੁਸੀਂ ਨੇ ਨਹਾਉਣਾ ਹੈਗਾ ਥੋੜਾ ਜਿਹਾ ਦਮ ਲੈ ਕੇ, ਰਿਲੈਕਸ ਹੋ ਕੇ। ਉਸ ਤੋਂ ਬਾਅਦ ਤੁਸੀਂ ਨੇ ਸ਼ਾਮ ਨੂੰ ਇੱਕ ਗਲਾਸ ਦੁੱਧ ਦਾ ਗਰਮ ਕਰ ਲੈਣਾ। ਉਹਦੇ ਵਿੱਚ ਨਾ ਅਗਰ ਤੁਹਾਨੂੰ ਮਿਲਦੀ ਹੈ ਅੰਬ ਹਲਦੀ, ਮਾਰਕੀਟ ਚੋਂ ਮਿਲ ਜੂਗੀ। ਅਗਰ ਅੰਬ ਹਲਦੀ ਨਹੀਂ ਤੁਸੀਂ ਲੈ ਸਕਦੇ ਤਾਂ ਜਿਹੜੀ ਦੇਸੀ ਹਲਦੀ ਆਪਣੇ ਘਰੇ ਹੁੰਦੀ ਹੈ, ਉਹਦਾ ਇੱਕ ਚਮਚ ਪਾ ਲੈਣਾ। ਜਦੋਂ ਦੁੱਧ ਗੁਣਗੁਣਾ ਹੋ ਗਿਆ, ਪੀਣ ਵਾਲਾ ਹੋ ਗਿਆ, ਉਸ ਟਾਈਮ ਮਿਕਸ ਕਰਨਾ। ਥੋੜਾ ਜਿਹਾ ਤੁਸੀਂ ਉਹਦੇ ਵਿੱਚ ਸ਼ਹਿਦ ਵੀ ਪਾ ਸਕਦੇ ਹੋ, ਮਿਸਰੀ ਵੀ ਪਾ ਸਕਦੇ ਹੋ, ਗੁੜ ਵੀ ਪਾ ਸਕਦੇ ਹੋ, ਤੁਹਾਡੀ ਇੱਛਾ ਹੈ। ਤੁਹਾਨੂੰ ਮਿਕਸ ਕਰਕੇ ਤੁਸੀਂ ਨੇ ਉਹ ਪੀ ਲੈਣਾ। ਇਸ ਤਰੀਕੇ ਨਾਲ ਤੁਸੀਂ ਇੱਕ ਮਹੀਨੇ ਵਿੱਚ ਦੇਖਿਓ ਤੁਹਾਡੀ ਬਾਡੀ ਨੂੰ ਕਿੰਨਾ ਜ਼ਿਆਦਾ ਫਰਕ ਪਏਗਾ। ਤੁਹਾਡਾ ਖੂਨ ਦਾ ਸਰਕਲ ਹੈ ਜਿਹੜਾ ਆਪਾਂ ਕਹਿੰਦੇ ਵੀ ਖੂਨ ਜੰਮ ਗਿਆ ਜਾਂ ਖੂਨ 'ਚ ਚਰਬੀ ਹੋ ਗਈ, ਖੂਨ ਗਾੜਾ ਹੋ ਗਿਆ, ਦੇਖੋ ਸਾਰੀ ਚੀਜ਼ ਨੂੰ ਇਹ ਬਹੁਤ ਜ਼ਿਆਦਾ ਬੈਨੀਫਿਟ ਹੈ। ਇਹ ਮੇਰਾ ਖੁਦ ਦਾ ਅਜਮਾਇਆ ਹੋਇਆ ਨੁਸਖਾ ਹੈਗਾ। ਤੇ ਬਾਕੀ ਹੈ ਨਾ, ਆਪਾਂ ਨੂੰ ਹੁੰਦਾ ਵੀ ਆਪਣੇ ਗੋਡੇ ਦਰਦ ਕਰਦੇ ਆ, ਤਾਂ ਗੋਡਿਆਂ ਤੋਂ ਤੁਸੀਂ ਕੀ ਕਰਨਾ ਹੈ? ਇਸ ਤਰੀਕੇ ਨਾਲ ਚੌਂਕੜਾ ਲਗਾ ਕੇ ਬੈਠਣਾ, ਫਿਰ ਨਾ ਹਲਕਾ ਹਲਕਾ ਬਸ ਇਸ ਤਰੀਕੇ ਨਾਲ ਹੱਥਾਂ ਨੂੰ ਰੱਖ ਲੈਣਾ, ਹਲਕਾ ਹਲਕਾ ਇਸ ਤਰੀਕੇ ਨਾਲ ਕਰਨਾ ਹੈ। ਇਹਦੇ ਨਾਲ ਆਪਣੀ ਬਾਡੀ ਹੈ ਜਿਹੜੀ, ਉਹਦਾ ਮੈਂ ਪਹਿਲੇ ਵੀ ਕਹਿ ਕੇ ਹਟਿਆ ਵੀ ਖੂਨ ਦਾ ਸਰਕਲ ਤੇਜ਼ ਹੋਊਗਾ ਤੇ ਤੁਹਾਡੀ ਬਾਡੀ ਕੰਮ ਕਰਨ ਲੱਗੂਗੀ। ਇਦਾਂ ਦੀਆਂ ਵੀਡੀਓ ਦੇਖਣ ਲਈ ਪਲੀਜ਼ ਆਪਣੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।